ਰੋਡਸ ਤੇਥ ਗਊਸ਼ਾਲਾ ਨੇੜੇ ਸ਼ਮਸ਼ਾਨ ਘਾੜ ਜਿੱਥੇ ਕੁਝ ਸਮਾਂ ਪਹਿਲਾਂ ਇੱਥੇ ਜਿਹੜੇ ਸਾਡੇ ਸਵਰਗਵਾਸੀ ਬਾਬਾ ਸ਼ਿਵੀ ਜੀ ਜੋ ਇੱਥੇ ਸੇਵਾ ਕਰਦੇ ਸੀ ਤੇ ਉਹਨਾਂ ਦੇ ਨਾਲ ਸਾਰੇ ਕਮੇਟੀ ਮੈਂਬਰ ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ 165 ਦੇ ਕਰੀਬ ਜਣੀਆਂ گاਉਂਆਂ ਨੇ ਇੱਥੇ ਤੇ ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਜਦੋਂ ਬਰਸਾਤੀ ਸੀਜ਼ਨ ਜਾਂ ਕੋਈ ਗਰਮੀ ਦਾ ਸੀਜ਼ਨ ਆਉਂਦਾ ਤੇ گاਉਂਆਂ ਦੀ ਜਿਹੜੀ ਦੇਖਪਾਲ ਕਰਨ ਦੇ ਵਿੱਚ ਬੜਾ ਇਥੇ ਔਖਾ ਹੁੰਦਾ ਕਿਉਂਕਿ ਆ ਜਗਾ ਥੋੜੀ ਸੀ ਤੇ ਜਿਹੜੀ ਜਗਾ ਵੀ ਉਹਤੇ ਵੀ ਆਰਜੀ ਸ਼ੈੱਡ ਪਏ ਹੋਏ ਸੀ ਸੋ ਇਹਦਾ ਨੇ ਧਿਆਨ ਚ ਲਿਆਂਦਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਸੋ ਅੱਜ 20 ਲੱਖ ਦੀ ਲਾਗਤ ਦੇ ਨਾਲ ਇਥੇ ਆਪਣੇ ਸ਼ੈੱਡ ਬਣਾਉਣ ਜਾ ਰਹੇ ਆ ਤੇ ਉਹਦੇ ਅੰਦਰ ਪ੍ਰੋਪਰ ਖੁਰਲੀਆਂ ਪਾਣੀ ਦਾ ਇੰਤਜ਼ਾਮ ਸਾਰਾ ਪ੍ਰੋਪਰ ਵਧੀਆ ਤਰੀਕੇ ਨਾਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਅਸੀਂ 60 ਬਾਈ 30 ਦਾ ਜਿਹੜਾ ਵਾ ਉਹਦੋਂ ਹਾਲ ਦਾ ਜਿਹੜਾ ਨਿਰਮਾਣ ਸ਼ੁਰੂ ਕੀਤਾ ਤੇ ਇਹਦੇ ਠੇਕੇਦਾਰ ਨੂੰ ਕਹਿ ਦਿੱਤਾ ਕਿ ਫਰਦਰ ਜਿਹੜਾ ਵਾ ਇਨੂੰ ਹੋਰ ਵੀ ਵਧਾਵਾਂਗੇ ਜਿੰਨੀ ਜਿੰਨੇ ਵੀ ਇੱਥੇ ਅੱਜ ਸਾਡੇ گاਉਂ ਆ ਜਿੱਦਾਂ 165 ਨੇ ਹੋਰ ਜਿੰਨਾ ਸਾਨੂੰ ਵਧਾਉਣਾ ਪਿਆ ਉਹ ਵੀ ਅਸੀਂ ਵਧਾਵਾਂਗੇ ਫੰਡ ਜਿਹੜੇ ਆ ਉਹ ਇਹ ਕੰਮ ਰੁਕੇਗਾ ਨਹੀਂ ਹੁਣ ਇਹ ਕੰਮ ਜਿਹੜਾ ਵਾ ਇਹਨੂੰ ਪ੍ਰੋਪਰ ਜੇ ਇਹਨਾਂ ਨੇ ਕਮੇਟੀ ਨੇ ਬੀੜਾ ਚੁੱਕਿਆ ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਇਹ ਬੜੀ ਵੱਡੀ ਕਿਉਂਕਿ گاਉਂ ਮਾਤਾ ਦੀ ਸੇਵਾ ਜਿਹੜੀ ਆ ਬਹੁਤ ਇਹਦਾ ਮਤਲਬ ਆ ਬਹੁਤ ਵੱਡੀ ਸੇਵਾ ਵਾ ਸੋ ਸ਼ਹਿਰ ਵਾਸੀਆਂ ਦਾ ਵੀ ਬੜਾ ਸਹਿਯੋਗ ਆ ਅੱਜ ਸ਼ਹਿਰ ਵਾਸੀ ਖੁਸ਼ ਵੀ ਨੇ ਕਿਉਂਕਿ ਮੈਂ ਦੇਖਦਾ ਇੱਥੇ ਅੱਗੇ ਵੀ ਦੋ ਚਾਰ ਵਾਰੀ ਆਇਆ ਆ ਇਥੇ ਕਈ ਲੋਕ ਜਿਹੜੇ ਨੇ ਸ਼ਹਿਰ ਵਾਸੀ ਜਿਹੜੇ ਨੇ ਉਹ ਇਥੇ ਸੇਵਾ ਕਰਦੇ ਨੇ ਆਣ ਕੇ ਕੋਈ ਆਣ ਕੇ ਚਾਰਾ ਲੈ ਕੇ ਆਉਂਦਾ ਜਾਂ ਕੁਝ ਹੋਰ ਵੀ ਜਿਹੜੀ ਕੋਈ ਹੈਲਪ ਹੁੰਦੀ ਆ ਉਹ ਵੀ ਇਥੇ ਕਰਦੇ ਨੇ ਸੋ ਅੱਜ ਸਾਰੇ ਕਮੇਟੀ ਮੈਂਬਰਾਂ ਦਾ ਵੀ ਧੰਨਵਾਦ ਆ ਸਾਰੇ ਕੌਂਸਲਰ ਸੇਵਾਦਾਰਾਂ ਦਾ ਵੀ ਧੰਨਵਾਦ ਆ ਕਿਉਂਕਿ ਇਹ ਜੇ ਇਕੱਲਾ ਬੰਦਾ ਜੇ ਕਹੇ ਵੀ ਮੈਂ ਕਰਨਾ ਕਾਰਜੋ ਅਸੰਭਵ ਆ ਸਾਰਿਆਂ ਦਾ ਰਲ ਮਿਲ ਕੇ ਹੀ ਹੋ ਸਕਦਾ ਇਸ ਤੋਂ ਇਲਾਵਾ ਜੇ ਅੱਜ 20 ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕੀਤਾ ਉਸ ਤੋਂ ਇਲਾਵਾ ਜੇ ਕੋਈ ਹੋਰ ਵੀ ਇੱਥੇ ਮਦਦ ਆਪਣੇ ਨੂੰ ਕਰਨਾ ਪਿਆ ਭਾਵੇਂ ਕੋਲੋਂ ਆਪਣੀ ਜੇਬ ਚੋਂ ਪਾਕਟ ਚੋਂ ਆਪਾਂ ਕਲੈਕਟ ਕਰਕੇ ਇੱਥੇ ਕਰਾਂਗੇ ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਇਹਨੂੰ ਗਊਸ਼ਾਲਾ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਸੋ ਸਾਰੇ ਹੀ ਮੈਂ ਸ਼ਹਿਰ ਵਾਸੀਆਂ ਦਾ ਇੱਥੇ ਤੇ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਗੁਰੂ ਮਹਾਰਾਜ ਅਰਦਾਸ ਕਰਦਾ ਹੈ ਕਿ ਇਦਾਂ ਹੀ ਸੇਵਾ ਜਿਹੜੀ ਆ ਉਹ ਅੱਗੇ ਅਸੀਂ ਕਰਦੇ ਰਹੀਏ ਧੰਨਵਾਦ ਇਹ ਉਪਰਾਲਾ ਪਹਿਲਾਂ ਤੇ ਜਿਹੜੀ ਗਊ ਮਾਤਾ ਦੇ ਬਸੇ ਅਸੀਂ ਜਿਹੜਾ ਵਿਚਾਰ ਪੜਾ ਸਾਹਿਬ ਦੇ ਪਰਿਵਾਰ ਨੇ ਜਾਂ ਕੋਈ ਵੀ ਸਮਾਜਿਕ ਸੰਗਠਨ ਸਾਡਾ ਜਿਹੜਾ ਅੱਗੇ ਵਧਦਾ ਵਾ ਗਊਸ਼ਾਲਾ ਵਾਸੀ ਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ ਜੋ ਵੀ ਸਾਡੀ ਪੂਜਨੀਏ ਹੈਗੀਆਂ ਮਾਤਾ ਔਰ ਪਾੜਾ ਪਰਿਵਾਰ ਜਾਂ ਅਸੀਂ ਸਮੂਹ ਜਿਹੜੇ ਸਮਾਜਿਕ ਸੰਗਠਨ ਐਸ ਉਪਰਾਲੇ ਤੋਂ ਬਹੁਤ ਖੁਸ਼ ਆ ਇਸ ਤਾਂ ਦਾ ਜਿਹੜਾ ਅਸੀਂ ਅਗਰ ਆਈ ਸਾਰੇ ਸੋਚਾਂਗੇ ਤੇ ਜਿਹੜੀਆਂ ਸਾਡੀ ਗੋਮ ਮਾਤਾ ਵਾਸੀ ਇੱਕ ਵਧੀਆ ਜੇ ਸ਼ੈਲਟਰ ਬਣਨਗੇ ਜਿਹਦੇ ਵਿੱਚ ਉਹਨਾਂ ਨੂੰ ਵਧੀਆ ਸੁਵਿਧਾਵਾਂ ਮਿਲਣਗੀਆਂ ਅਸੀਂ ਇਸ ਉਪਰਾਲੇ ਤੋਂ ਬਹੁਤ ਖੁਸ਼ ਆ ਤੇ ਅਸੀਂ ਬਾਕੀ ਵੀ ਸੰਸਥਾਵਾਂ ਨੂੰ ਕਵਾਂਗੇ ਕਿ ਅਸਾਂ ਦੇ ਉਪਰਾਲੇ ਵਿੱਚ ਇਹਨਾਂ ਦਾ ਸੰਜੋਗ ਕਰਦੇ ਰਹਾਂ ਜੀ ਹਾਂਜੀ ਮੈਂ ਡਾਕਟਰ ਜੇਕੇ ਬਹਿਲ ਅੱਜ ਬਹੁਤ ਬਹੁਤ ਵਧਾਈ ਮਾਤਾ ਦੀ ਜੈ ਸਨਾਤਨ ਧਰਮ ਦੇ ਮੁਤਾਬਕ ਗਊ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸਾ ਹੈ ਔਰ ਜਿਸ ਦੀ ਸੇਵਾ ਦੇ ਵਿੱਚ ਅਸੀਂ ਪਾੜਾ ਪਰਿਵਾਰ ਦੀ ਗੱਲ ਕਰੀਏ ਤੇ ਪਸ਼ੌਕੜ ਦੇ ਵਿੱਚ ਮੈਂ ਥੋੜਾ ਜਿਆ ਸਾਰਿਆਂ ਦਾ ਧਿਆਨ ਦਿਵਾਉਣਾ ਚਾਹਨਾ ਕਿ ਗੁਰਦਾਸਪੁਰ ਦੇ ਵਿੱਚ ਅਗਰ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕਰਵਾਇਆ ਸੀ ਉਹ ਸਰਦਾਰ ਕਰਤਾਰ ਸਿੰਘ ਪਾੜਾ ਜੀ ਦੀ ਦੇਣ گورਨਮੈਂਟ ਕਾਲਜ ਦੇ ਰੋਡ ਦੇ ਉੱਪਰ गोविंद गौधाम ਤੋਂ ਸ਼ੁਰੂ ਕੀਤਾ ਸੀ ਜਿਹਦੇ ਵਿੱਚ ਬਾਬਾ ਸ਼ਿਵਜੀ ਸ਼ਿਵਜੀ ਜਿਨ੍ਹਾਂ ਦੀ ਪਿੱਛੇ ਜੀ ਡੈਥ ਹੋ ਗਈ ਸੀ ਉਹਨਾਂ ਦਾ ਵੀ ਬੜਾ ਯੋਗਦਾਨ ਸੀ ਉਸ ਗਊਸ਼ਾਲਾ ਤੋਂ ਬਾਅਦ ਬਟਾਲਾ ਰੋਡ ਦੇ ਉੱਪਰ ਬਾਬਾ ਧਰਤੀਨਾਥ ਦੀਆਂ ਮੜੀਆਂ ਦੇ ਵਿੱਚ ਉਹਨਾਂ ਨੇ ਆ ਕੇ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕੀਤਾ ਔਰ ਉਸ ਦਾ ਹੀ ਬੂਟਾ ਅੱਜ ਵਟ વૃક્ષ ਬਣਦਾ ਹੋਇਆ ਕਰਤਾਰ ਸਿੰਘ ਪਾੜੇ ਦੇ ਪੁੱਤਰੇ ਸਰਦਾਰ ਬਲਜੀਤ ਸਿੰਘ ਪਾੜਾ ਅਤੇ ਸਰਰ ਬਰਿੰਦਰ ਮੀਤ ਸਿੰਘ ਪੜਾ ਜਿਹੜੇ ਐਮਐਲਏ ਨੇ ਉਹਨਾਂ ਦੀ ਮਿਹਨਤ ਦਾ ਸਦਕਾ ਸਰਕਾਰ ਕੋਲੋਂ 20 ਲੱਖ ਰੁਪਏ ਲੈ ਕੇ ਇਸ ਧਰਤੀ ਨਾਦੀ ਗਊਸ਼ਾਲਾ ਦਾ ਨਿਰਮਾਣ ਅੱਜ ਆਰੰਭ ਕੀਤਾ ਹੈ ਜਿਉਂ-ਜਿਉਂ ਇਹ ਨਿਰਮਾਣ ਵਧੇਗਾ ਚੋਂਦੋ ਇਹ ਪਰਿਵਾਰ ਔਰ ਸ਼ਹਿਰ ਵਾਸੀ ਇਸੇ ਹੀ ਖੁਸ਼ੀ ਨਾਲ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਧੰਨਵਾਦ